ਹਾਂਜੀ ਦੋਸਤੋ, ਧੰਨਵਾਦ ਸਭਨਾਂ ਦਾ। ਅੱਜ ਜਿਹੜੀ ਕਹਾਣੀ ਆਪਾਂ ਸਾਂਝੀ ਕਰ ਰਹੇ ਹਾਂ, ਉਹਦਾ ਨਾਂ ਹੈ ਦੁਨੀਆਂ ਮਤਲਬ ਦੀ ਅਤੇ ਇਸ ਦੇ ਲੇਖਕ ਹਨ ਸ਼ਿਵਚਰਨ ਜੱਗੀ ਕੁੱਸਾ ਜੀ। ਆਓ ਫਿਰ ਸ਼ੁਰੂ ਕਰੀਏ ਕਹਾਣੀ ਦੁਨੀਆਂ ਮਤਲਬ ਦੀ। ਛੜਿਆਂ ਦੀ ਇੱਕ ਆਪਣੀ ਤੇ ਅਜੀਬ ਜਿਹੀ ਦੁਨੀਆ ਹੁੰਦੀ ਹੈ। ਇਹ ਬਹੁਤ ਸਾਰੇ ਸੁਪਨੇ ਤੇ ਘਾੜਤਾਂ ਘੜਨ 'ਚ ਮਸ਼ਹੂਰ ਹੁੰਦੇ ਨੇ। ਅੰਨ੍ਹੇ ਵਾਂਗ ਇਹਨਾਂ ਦੀ ਵੀ ਇੱਕ ਰਗ ਵੱਧ ਹੁੰਦੀ ਹੈ। ਕਿਸੇ ਨਵੀਂ ਵਿਆਹੀ ਦੀ ਚੁੰਨੀ ਦੇ ਸਿਤਾਰਿਆਂ ਦੀ ਚਮਕ ਇਹਨਾਂ ਦੀਆਂ ਅੱਖਾਂ 'ਚ ਕੰਡੇ ਵਾਂਗੂ ਤੇ ਸਕੁੰਤਲੀਆਂ ਦੀ ਛਣਕਾਰ ਕੰਨਾਂ ਵਿੱਚ ਸੋਟੀ ਵਾਂਗ ਵੱਜਦੀ ਹੈ। ਪਰ ਸਾਰੇ ਛੜੇ ਇੱਕੋ ਜਿਹੇ ਨਹੀਂ ਹੁੰਦੇ। ਪੰਜੇ ਉਂਗਲਾਂ ਵਾਂਗ ਇਹਨਾਂ ਵਿੱਚ ਵੀ ਫਰਕ ਹੁੰਦਾ ਹੈ। ਕਾਫੀ ਚਿਰ ਦੀ ਗੱਲ ਹੈ ਕਿ ਸਾਡੇ ਪਿੰਡ 'ਚ ਇੱਕ ਛੜਾ ਹੁੰਦਾ ਸੀ। ਉਹਦਾ ਨਾਂ ਸੀ ਸੁੱਚਾ ਸਿੰਘ। ਉਸ ਦਾ ਦਿਲ ਵੀ ਉਸਦੇ ਨਾਂ ਵਾਂਗ ਸਾਫ਼ ਤੇ ਸੁੱਚਾ ਹੀ ਸੀ। 7 ਕਿੱਲਿਆਂ ਦਾ ਮਾਲਕ ਸੀ। ਸੁੱਚੇ ਦੇ ਮਾਂ-ਬਾਪ ਤਾਂ ਬਚਪਨ 'ਚ ਹੀ ਸਵਰਗ ਸਿਧਾਰ ਗਏ ਸੀ, ਜਿਸ ਕਰਕੇ ਕਿਸੇ ਸਾਕ ਕਰਾਉਣ ਵਾਲੇ ਨੇ ਉੱਤਾ ਨਾ ਵਾਚਿਆ ਤੇ ਨਾ ਹੀ ਸੁੱਚੇ ਨੇ ਆਪ ਕੋਈ ਮਿਹਨਤ ਕੀਤੀ। ਬਸ ਵਿਚਾਰੇ ਸੁੱਚੇ ਦੀ ਇੱਕ ਕੱਚੀ ਜਿਹੀ ਕੋਠੜੀ 'ਚ ਹਮੇਸ਼ਾ ਇੱਕ ਬੱਕਰੀ ਤੇ ਇੱਕ ਮੇਮਣਾ ਮੈਣਕਦੇ ਰਹਿੰਦੇ। ਜਦੋਂ ਮੇਮਣਾ ਉਡਾਰ ਹੋ ਜਾਂਦਾ ਤੇ ਬੱਕਰੀ ਦੁੱਧ ਦੇਣੋਂ ਹਟ ਜਾਂਦੀ ਤਾਂ ਸੁੱਚਾ ਬੱਕਰੀ ਤੇ ਮੇਮਣਾ ਵੇਚ ਕੇ ਸੱਜਰ ਸੂਈ ਬੱਕਰੀ ਹੋਰ ਲੈ ਆਉਂਦਾ। ਘਰੇ ਦੁੱਧ ਅਤੇ ਰੌਣਕ ਫੇਰ ਹੋ ਜਾਂਦੀ। ਸੁੱਚਾ ਦਿਮਾਗੀ ਸੀ। ਕਈ ਲੋਕ ਕਹਿ ਦਿੰਦੇ ਕਿ ਉਹ ਬੱਕਰੀ ਦਾ ਦੁੱਧ ਪੀਂਦਾ ਕਰਕੇ ਦਿਮਾਗ ਦਾ ਤਰੋ-ਤਾਜ਼ਾ ਸੀ। ਲਾਲ ਸੂਹਾ ਚਿਹਰਾ ਸੂਰਜ ਵਾਂਗ ਦਗਦਾ ਸੀ। ਨਾ ਤਾਂ ਸੁੱਚੇ ਨੇ ਨੂੰਹ ਲਿਆਉਣੀ ਸੀ ਤੇ ਨਾ ਧੀ ਤੋਰਨੀ ਸੀ। ਰੱਬ ਦੀ ਕਿਰਪਾ ਨਾਲ ਉਸ ਨੂੰ ਕੋਈ ਫਿਕਰ ਫਾਕਾ ਹੀ ਨਹੀਂ ਸੀ। 30 ਵਿੱਘਿਆਂ ਦਾ ਮਾਲਕ ਹੈ, ਕੋਈ ਮੁੱਲ ਦੀ ਲੈ ਆਵੇ, ਰੋਟੀ ਤਾਂ ਪੱਕਦੀ ਹੋ ਜੂ। ਇੱਕ ਵਾਰ ਅਮੀਏ ਪੰਡਤ ਨੇ ਮੱਤ ਦਿੱਤੀ ਸੀ, ਪਰ ਸੁੱਚਾ ਹੱਸ ਕੇ ਹੀ ਅੱਗੇ ਤੁਰ ਗਿਆ, ਜਿਵੇਂ ਉਹਨੂੰ ਅਮੀਏ ਪੰਡਤ ਦੀ ਗੱਲ ਦੀ ਕੋਈ ਸੂਝ ਨਾ ਮਿਲੀ ਹੋਵੇ। ਉਸ ਦੀਆਂ ਤਾਂ ਰੱਬ ਤੇ ਡੋਰੀਆਂ ਸਨ। ਅਸਲ ਵਿੱਚ ਸੁੱਚੇ ਦੀ ਅੱਖ ਟੀਸੀ ਦੇ ਬੇਰ ਤੇ ਸੀ। ਉਸ ਦੀ ਅੱਖ ਗੁਆਂਢਣ ਨਛੱਤਰੋ ਤੇ ਸੀ। ਨਛੱਤਰੋ ਦਾ ਮੁਸ਼ਕੀ ਰੰਗ ਉਸ ਨੂੰ ਸੁੱਖੇ ਦੇ ਪਕੌੜਿਆਂ ਵਾਂਗ ਕਰਾਰਾ ਲੱਗਦਾ ਸੀ। ਨਛੱਤਰੋ ਸਰੀਰ ਦੀ ਸੁਡੌਲ ਅਰੋਗ ਮਿਰਗਣੀ ਵਰਗੀ ਸੀ। ਉਸ ਦੀ ਬਿੱਲੀ ਅੱਖ ਸੁੱਚੇ ਦੀ ਭੂਰੀ ਕੀਤੀ ਭਰਿੰਡ ਵਾਂਗ ਲੜ ਜਾਂਦੀ ਸੀ। ਸੋਨੇ ਦਾ ਦੰਦ ਹਰ ਵਕਤ ਸੈਨਤਾਂ ਕਰਦਾ ਲੱਗਦਾ ਸੀ। ਨਛੱਤਰੋ ਦੇ ਮੁੰਡੇ ਵੀ ਗੱਭਰੂ ਹੋ ਚੱਲੇ ਸਨ। ਵੱਡਾ ਮੁੰਡਾ ਤਾਂ ਮੰਗਿਆ ਵੀ ਗਿਆ ਸੀ, ਪਰ ਸ਼ੌਕੀਨਣ ਨਛੱਤਰੋ ਨੇ ਸੋਨੇ ਦਾ ਦੰਦ ਨਹੀਂ ਲੁਹਾਇਆ ਸੀ। ਸਾਗ ਸੂਗ ਦੀ ਜ਼ਰੂਰਤ ਹੋਵੇ ਤਾਂ ਜਕਿਆ ਨਾ ਕਰੋ ਨਛੱਤਰ ਕੁਰੇ, ਤੋੜ ਲਿਆਇਆ ਕਰੋ। ਇੱਕ ਦਿਨ ਸੁੱਚੇ ਨੇ ਧਾਰ ਚੋ ਕੇ ਆਉਂਦੀ ਨਛੱਤਰੋ ਨੂੰ ਦਿਲ ਕਰੜਾ ਕਰਕੇ ਕਹਿ ਹੀ ਦਿੱਤਾ ਸੀ। ਕੋਈ ਨਾ ਭਾਈ ਜੀ, ਕੋਈ ਨਾ, ਨਛੱਤਰੋ ਨੇ ਚਲਮਾ ਜਿਹਾ ਕਿਹਾ, ਪਰ ਘੁੰਡ ਵਾਲਾ ਲੜ ਮੂੰਹ ਤੋਂ ਕੱਢਿਆ ਨਾ।
ਤੇ ਹੋਰ ਘਰ ਦੀ ਗੱਲ ਹੈ, ਇਹ ਆਪਾਂ ਕੋਈ ਬੇਗਾਨੇ ਆ? ਸੁੱਚਾ ਕਰਾਰ ਨਾਲ ਸਵਾਦ ਸਵਾਦ ਹੋ ਗਿਆ ਸੀ। ਉਸ ਦੀਆਂ ਕੱਛਾਂ ਤੇ ਧੇਲੀਆਂ ਪਸੀਨੇ ਨਾਲ ਭਿੱਜ ਗਈਆਂ ਸੀ, ਪਰ ਭਾਈ ਜੀ ਲਫ਼ਜ਼ ਉਸ ਨੂੰ ਥੋੜ੍ਹਾ ਜਿਹਾ ਚੁੱਭਿਆ ਸੀ, ਜਿਸ ਦੀ ਉਸਨੇ ਖੁਸ਼ੀ ਵਿੱਚ ਬਹੁਤੀ ਗੌਰ ਨਾ ਕੀਤੀ। ਉਹਦੇ ਅੰਦਰੋਂ ਕੁਤਕਤੀਆਂ ਨਿਕਲ ਰਹੀਆਂ ਸਨ ਕਿ ਚਲੋ ਜ਼ਬਾਨ ਤਾਂ ਸਾਂਝੀ ਹੋਈ। ਵੇ ਮੰਗੂ, ਨਛੱਤਰੋ ਨੇ ਘਰੇ ਜਾ ਕੇ ਆਵਾਜ਼ ਮਾਰੀ। ਹਾਂ ਬੇਬੇ, ਉਹਨੇ ਜਵਾਬ ਦਿੱਤਾ। ਜਾ ਆਪਦੇ ਤਾਇਆ ਜੀ ਕੇ ਖੇਤੋਂ ਸਾਗ ਤੋੜ ਲਿਆ। ਨਛੱਤਰੋ ਨੇ ਸਾਂਝੀ ਕੰਧ ਕੋਲ ਹੋ ਕੇ ਤਾਇਆ ਜੀ ਤੇ ਕਾਫੀ ਜ਼ੋਰ ਦਿੱਤਾ ਸੀ। ਕਿਹੜੇ ਤਾਇਆ ਜੀ ਕਿਉਂ? ਮੁੰਡਾ ਸਮਝਦਾ ਸੀ ਕਿ ਸ਼ਾਇਦ ਸਕੇ ਤਾਇਆ ਜੀ ਦੇ ਖੇਤੋਂ ਲਿਆਉਣ ਦੀ ਗੱਲ ਕਰਦੀ ਹੈ। ਤਾਇਆ ਜੀ ਕਿਹੜਾ? ਸੁੱਚਾ ਸਿਉਂ ਦੇ ਖੇਤੋਂ, ਹੋਰ ਕਿਹੜਾ ਤਾਇਆ ਜੀ? ਸਾਂਝੀ ਕੰਧ ਨਾਲ ਕੰਨ ਲਾਈ ਖੜ੍ਹਾ ਸੁੱਚਾ ਕਿਸੇ ਚਾਅ ਨਾਲ ਫੈਲਦਾ ਜਾ ਰਿਹਾ ਸੀ। ਛੜਾ ਗਿੱਟੇ ਵੱਢ ਦੂ, ਉਹ ਤਾਂ ਸਿਰੇ ਦਾ ਸੂਮ ਹੈ, ਕਿਸੇ ਨੂੰ ਸਿਰ ਦੀ ਜੂੰ ਨਹੀਂ ਦਿੰਦਾ। ਅੰਦਰੋਂ ਮੁੰਡੇ ਨੇ ਕਿਹਾ। ਕੰਧ ਨਾਲ ਲੱਗੇ ਸੁੱਚੇ ਦੇ ਸਿਰ ਵਿੱਚ ਗੱਲ ਗੰਡਾਸੇ ਵਾਂਗ ਆ ਵੱਜੀ। ਮਾਈ ਹਵਾ ਨਸਲ ਜਿਹਾ ਨਾ ਹੋਵੇ ਤਾਂ, ਉਹਨੇ ਮਨ ਹੀ ਅੰਦਰ ਮੁੰਡੇ ਨੂੰ ਗੰਦੀ ਗਾਲ ਕੱਢੀ ਸੀ। ਦਿਮਾਗ ਨਾਲ ਬੋਲਿਆ ਕਰ, ਦਿਮਾਗ ਨਾਲ। ਤੇਰੇ ਤਾਇਆ ਜੀ ਨੇ ਮੈਨੂੰ ਆਪ ਕਿਹਾ ਉਹਨਾਂ ਨੇ, ਜਾ ਵਗ ਜਾ, ਤੋੜ ਲਿਆ ਸਾਗ ਹੁਣ। ਗੱਲਾਂ ਬਾਤਾਂ ਵਿੱਚ ਨਛੱਤਰੋ ਨੇ ਛੜੇ ਦੇ ਫੁੱਲ ਪਾ ਦਿੱਤੇ ਸਨ। ਨਹਿਤ ਲੈ ਲਿਆ, ਇੱਕ ਤਰ੍ਹਾਂ ਨਾਲ ਉਹਦਾ ਚਿੱਤ ਖੁਸ਼ ਕਰਤਾ ਸੀ। ਮੁੰਡਾ ਭਰੀ ਸਾਗ ਦੀ ਤੋੜ ਲਿਆਇਆ। ਨਛੱਤਰੋ ਨੇ ਤੌੜੀ ਭਰ ਕੇ ਰਿੰਨ੍ਹ ਲਿਆ ਤੇ ਪਿੱਤਲ ਦੀ ਬਾਟੀ ਭਰ ਕੇ ਮੁੰਡੇ ਹੱਥ ਸੁੱਚੇ ਦੇ ਘਰੇ ਭੇਜਤੀ। ਮੋਰ ਦੀ ਧੌਣ ਵਾਂਗ ਸਾਗ ਉੱਪਰ ਚਿੱਟੀ ਮੱਖਣੀ ਤਾਰੀਆਂ ਲਾ ਰਹੀ ਸੀ। ਛੜੇ ਦਾ ਦਿਲ ਗੁਲਾਬ ਦੇ ਫੁੱਲ ਵਾਂਗੂ ਖਿੜ ਉੱਠਿਆ। ਜੇ ਆਪ ਫੜਾ ਜਾਂਦੀ ਭਲਾ, ਫੇਰ ਕਿਹੜਾ ਕੋਈ ਟੈਕਸ ਲੱਗ ਜਾਂਦਾ। ਉਹਨੇ ਸਾਗ 'ਚ ਚਮਚਾ ਮਾਰਦਿਆਂ ਮਨ ਹੀ ਮਨ ਕਿਹਾ ਸੀ, ਚਲੋ ਉਹ ਜਾਣੇ, ਕਿਤੇ ਫੇਰ ਸਹੀ, ਗੱਲ ਤਾਂ ਤੁਰੀ ਐ। ਛੜੇ ਨੇ ਆਪਣੇ ਮਨ ਨੂੰ ਦਿਲਾਸਾ ਦਿੱਤਾ। ਉਹ ਸਾਗ ਵੱਲ ਸਿਸਤ ਬੰਨ੍ਹ ਕੇ ਝਾਕ ਰਿਹਾ ਸੀ। ਉਸ ਨੂੰ ਜਾਪਿਆ ਕਿ ਉਸ ਦੀ ਜ਼ਿੰਦਗੀ ਵਿੱਚ ਵੀ ਕੋਈ ਸੁੱਖ ਦੀ ਘੜੀ ਸੀ, ਨਹੀਂ ਤਾਂ ਸੁੱਚਾ ਹਰ ਵਕਤ ਰੱਬ ਨੂੰ ਹੀ ਗਾਲ੍ਹਾਂ ਕੱਢੀ ਜਾਂਦਾ ਰਹਿੰਦਾ। ਸ਼ਾਇਦ ਉਸ ਨੂੰ ਪਹਿਲੀ ਵਾਰੀ ਅਹਿਸਾਸ ਹੋਇਆ ਸੀ ਕਿ ਜ਼ਿੰਦਗੀ ਵਿੱਚ ਖੁਸ਼ਹਾਲੀ ਨਾਂ ਦੀ ਚੀਜ਼ ਵੀ ਕੋਈ ਹੁੰਦੀ ਹੈ। ਸੂਮ ਛੜੇ ਦਾ ਸਾਗ ਪਚ ਜੂਗਾ, ਰਾਤ ਨੂੰ ਰੋਟੀ ਖਾਂਦਾ ਮੁੰਡਾ ਆਖ ਰਿਹਾ ਸੀ। ਹੋਰ ਨਾ ਸਾਰਾ ਟੱਬਰ ਮੋਕੋ ਮੋਕ ਹੁੰਦੇ ਫਿਰੀਏ। ਦੂਜਾ ਹੱਸਦਾ ਹੋਇਆ ਬੋਲਿਆ ਸੀ, ਕਰਦੇ ਨਹੀਂ ਚੁੱਪ ਹਰਾਮ ਦਿਓ, ਜੇ ਕੋਈ ਤੁਹਾਨੂੰ ਚੀਜ਼ ਦਿੰਦਾ ਹੈ ਤਾਂ ਤੁਸੀਂ ਟੀਟਨੇ ਮਾਰਨ ਲੱਗ ਜਾਂਦੇ ਹੋ। ਵੱਡਿਆਂ ਦੀ ਇੱਜ਼ਤ ਕਰੀਦੀ ਹੁੰਦੀ ਹੈ। ਮੰਜੀ ਤੇ ਪਏ ਛੜੇ ਦੇ ਕੰਨੀਂ ਨਛੱਤਰੋ ਦੀ ਇਹ ਆਵਾਜ਼ ਪੈ ਗਈ ਸੀ। ਉਸ ਨੂੰ ਲਗਰ ਵਰਗੀ ਨਛੱਤਰੋ ਦੀ ਆਵਾਜ਼ ਅਲਗੋਜ਼ੇ ਵਾਂਗੂ ਲੱਗੀ ਸੀ। ਇਸ ਤਰ੍ਹਾਂ ਮਹੀਨਾ ਕੰਮ ਚੱਲਦਾ ਰਿਹਾ।
ਭਾਈ ਜੀ, ਕਿੱਥੇ ਨਿੱਤ ਰੋਟੀਆਂ ਪਕਾਉਣ ਦੀ ਖੇਚਲ ਕਰਦੇ ਹੋ? ਉੱਧਰ ਆਪਣੇ ਬੰਨੀ ਆ ਜਾਇਆ ਕਰੋ, ਉੱਥੋਂ ਖਾ ਲਿਆ ਕਰੋ। ਇੱਕ ਦਿਨ ਨਛੱਤਰੋ ਸੁੱਚੇ ਨੂੰ ਘਰੇ ਆ ਕੇ ਕਹਿ ਗਈ। ਸੁੱਚਾ ਖੁਸ਼ੀ ਨਾਲ ਪੱਟਣ ਵਾਲਾ ਹੋ ਗਿਆ। ਪਰਮਾਤਮਾ ਤਾਂ ਸੁੱਚੇ ਤੇ ਬਿਲਕੁਲ ਹੀ ਨਿਹਾਲ ਹੋ ਗਿਆ ਸੀ। ਜਿਸ ਘਰੇ ਕਦੇ ਡਰਦੀ ਬਿੱਲੀ ਨਹੀਂ ਵੜੀ ਸੀ, ਉਸੇ ਘਰੇ ਆ ਕੇ ਅੱਜ ਛੜੇ ਦੇ ਸੁਪਨਿਆਂ ਦੀ ਰਾਣੀ ਨਛੱਤਰੋ ਉਸ ਨੂੰ ਦਾਅਵਤ ਦੇ ਕੇ ਗਈ ਸੀ। ਸੁੱਚੇ ਦੀ ਰੋਟੀ ਨਛੱਤਰੋ ਦੇ ਘਰ ਪੱਕਣ ਲੱਗ ਪਈ। ਨਛੱਤਰੋ ਦੇ ਘਰ ਵਾਲਾ ਮਹਿੰਦਰ ਸਿੰਘ ਵੀ ਸੁੱਚੇ ਦੀ ਚੰਗੀ ਇੱਜ਼ਤ ਕਰਨ ਲੱਗ ਪਿਆ ਸੀ। ਨਛੱਤਰੋ ਦੇ ਮੁੰਡੇ ਵੀ ਸੁੱਚੇ ਨੂੰ ਛੜੇ ਤੋਂ ਤਾਇਆ ਜੀ ਕਹਿਣ ਲੱਗ ਪਏ। ਨਛੱਤਰੋ ਦੇ ਘਰ ਵਾਲਾ ਮਹਿੰਦਰ ਸਿੰਘ ਆਮ ਤਾਂ ਖੇਤ ਹੀ ਰਹਿੰਦਾ ਸੀ, ਰਾਤ ਨੂੰ ਫਸਲ ਦੀ ਰਾਖੀ ਕਰਦਾ ਸੀ। ਹੁਣ ਤਾਂ ਨਛੱਤਰੋ ਰਾਤ ਬਰਾਤੇ ਸੁੱਚੇ ਦੇ ਘਰ ਵੀ ਆਉਣ ਜਾਣ ਲੱਗ ਪਈ ਸੀ। ਕਈ ਵਾਰੀ ਤਾਂ ਉਹ ਸਾਰੀ ਸਾਰੀ ਰਾਤ ਹੀ ਸੁੱਚੇ ਦੇ ਘਰੇ ਕੱਟਦੀ। ਸਵੇਰੇ ਉੱਠਦੀ, ਬੱਕਰੀ ਦੀ ਧਾਰ ਚੋ ਕੇ ਸੁੱਚੇ ਨੂੰ ਚਾਹ ਬਣਾ ਕੇ ਦਿੰਦੀ ਤੇ ਫੇਰ ਆਪਦੇ ਘਰੇ ਜਾਂਦੀ। ਸਾਰੇ ਪਿੰਡ ਵਿੱਚ ਸੁੱਚੇ ਅਤੇ ਨਛੱਤਰੋ ਬਾਰੇ ਚਰਚਾ ਚੱਲ ਪਈ ਸੀ। ਮੁੰਡੇ ਖੁੰਡੇ ਹੱਟੀਆਂ ਭੱਠੀਆਂ ਤੇ ਸਿਰਫ ਸੁੱਚੇ ਅਤੇ ਨਛੱਤਰੋ ਦਾ ਕਿੱਸਾ ਹੀ ਛੇੜਦੇ। ਬੁੱਢੇ ਥੂ ਥੂ ਕਰਦੇ। ਬੁੜੀਆਂ ਨੇ ਨਛੱਤਰੋ ਨੂੰ ਬੁਲਾਉਣਾ ਹੀ ਛੱਡਤਾ ਸੀ। ਘੋਗੇ ਕੇ ਛੋਟੇ ਵਹਿਬਤੀ ਨੇ ਤਾਂ ਇੱਕ ਗਾਉਣ ਵੀ ਜੋੜ ਲਿਆ ਸੀ, ਛੜੇ ਸੁੱਚੇ ਸੂਰਮੇ ਨੇ ਪੱਟ ਲਈ ਸੋਨੇ ਦੇ ਦੰਦ ਵਾਲੀ। ਵਾਹ ਜੀ ਵਾਹ, ਕਿਸੇ ਨੇ ਸੁਣ ਕੇ ਕਿਹਾ ਸੀ। ਪਰ ਨਛੱਤਰੋ ਤੇ ਸੁੱਚੇ ਨੂੰ ਕਿਸੇ ਦੀ ਪਰਵਾਹ ਨਹੀਂ ਸੀ। ਉਹ ਆਪਣੇ ਆਪ ਵਿੱਚ ਮਸਤ ਸਨ, ਇੱਕ ਦੂਜੇ ਦੇ ਸਾਹਾਂ 'ਚ ਸਾਹ ਲੈਂਦੇ ਸੀ। ਜੇ ਕਦੇ ਸੁੱਚਾ ਸੋਚ ਦੀ ਚੁੱਪ ਜਿਹਾ ਕਰਕੇ ਬੈਠ ਜਾਂਦਾ, ਨਛੱਤਰੋ 10 ਵਾਰ ਪੁੱਛਦੀ, ਤੇਰਾ ਚਿੱਤ ਤਾਂ ਢਿੱਲਾ ਨਹੀਂ, ਠੀਕ ਹੈ ਨਾ ਤੂੰ, ਤੇਰਾ ਕੁਛ ਦੁਖਦਾ ਤਾਂ ਨਹੀਂ? ਭਾਈ ਜੀ ਕਹਿਣੋਂ ਤਾਂ ਉਹ ਉਸੇ ਦਿਨ ਹਟ ਗਈ ਸੀ ਜਿਸ ਦਿਨ ਪਹਿਲੀ ਵਾਰ ਸੁੱਚੇ ਦੇ ਘਰੇ ਰਾਤ ਕੱਟ ਕੇ ਆਈ ਸੀ। ਔਤਰਿਆਂ ਦੇ ਵੱਡੇ ਮੁੰਡੇ ਨੂੰ ਸਾਖ ਤੋਂ ਜਵਾਬ ਦੇ ਤਾ। ਇੱਕ ਰਾਤ ਉਹ ਸੁੱਚੇ ਦੀ ਮਾਲਸ਼ ਕਰਦੀ ਕਰਦੀ ਅਚਾਨਕ ਰੋਣ ਲੱਗ ਪਈ। ਕਿਉਂ? ਸੁੱਚੇ ਦਾ ਦਿਲ ਚੀਰਿਆ ਗਿਆ। ਉਹ ਉਹਨੂੰ ਰੋਂਦੀ ਹੋਈ ਨੂੰ ਨਹੀਂ ਸੀ ਵੇਖ ਸਕਦਾ। ਉਹ ਰੇਲ ਦੇ ਕੰਨ ਵਾਂਗ ਉੱਠਿਆ ਸੀ। ਸੁੱਚਾ ਨਛੱਤਰੋ ਨੂੰ ਰੋਂਦੀ ਝੱਲ ਨਹੀਂ ਸਕਦਾ ਸੀ। ਉਹਦੀ ਖਾਤਰ ਘੰਡੀ ਵਢਾਉਣ ਨੂੰ ਤਿਆਰ ਸੀ। ਵਿਚੋਲੇ ਨੇ ਕਿਹਾ ਸੀ ਕਿ ਮੁੰਡੇ ਨੂੰ 10 ਕਿੱਲੇ ਆਉਂਦੀ ਹੈ, ਪਰ ਭਾਨੀ ਮਾਰ ਵਾਲੇ ਨੇ ਸੱਚੀ ਗੱਲ ਦੱਸਤੀ ਕਿ ਮੁੰਡੇ ਨੂੰ ਤਾਂ ਸਿਰਫ 3 ਕਿੱਲੇ ਜ਼ਮੀਨ ਆਉਂਦੀ ਹੈ। ਡੁਸਕਦੀ ਹੋਈ ਨਛੱਤਰੋ ਨੇ ਕਿਹਾ ਸੀ, ਭਾਨੀ ਮਾਰਨ ਵਾਲੀ ਮਾਂ ਦੀ ਐਸੀ ਤੈਸੀ, ਮੈਂ ਲਵਾਉਣਾ ਆਪਦੇ ਵਾਲੇ 7 ਕਿੱਲੇ ਮਲਕੀਤ ਸਿਉਂ ਦੇ ਨਾਂ, ਫੇਰ ਦੇਖੀਂ 10 ਕਿੱਲੇ ਬਣਦੀ ਹੈ ਕਿ ਨਹੀਂ ਬਣਦੀ। ਸੁੱਚੇ ਨੇ ਬੜਕ ਮਾਰੀ। ਉਹਨੇ ਅੱਖਾਂ ਚੁੱਕ ਕੇ ਉਸ ਵੱਲ ਵੇਖਿਆ ਸੀ ਤੇ ਫੇਰ ਉਵੇਂ ਜਿਵੇਂ ਡੁਸਕਦੀ ਰਹੀ ਸੀ। ਬਸ ਤੂੰ ਰੋ ਨਾ, ਜਾਨ ਨਿਲਾਮ ਕਰ ਦੂੰ ਤੇਰੀ ਖਾਤਰ ਤਾਂ। ਸੁੱਚਾ ਅਜੇ ਜਿਉਂਦਾ ਹੈ, ਮਰਿਆ ਨਹੀਂ, ਜਿੱਦੇ ਮਰ ਗਿਆ ਰੱਜ ਕੇ ਰੋ ਲਈਂ।
ਬੂ ਮੈਂ ਮਰ ਜਾਂ, ਇਉਂ ਨਾ ਕਹਿ, ਰੱਬ ਮੇਰੀ ਉਮਰ ਵੀ ਤੈਨੂੰ ਲਾ ਦੇ, ਹੰਝੂ ਪੂੰਝ ਕੇ ਨਛੱਤਰੋ ਨੇ ਕਿਹਾ ਸੀ। ਉਹ ਉਸ ਨਾਲ ਸਰਾਲ ਵਾਂਗ ਲਿਪਟ ਗਈ ਸੀ। ਦਿਨ ਚੜ੍ਹਿਆ, ਸੁੱਚਾ ਸਾਝਰੇ ਹੀ ਨੰਬਰਦਾਰ ਦੇ ਘਰੇ ਜਾ ਵੜਿਆ। ਨੰਬਰਦਾਰ ਅਜੇ ਬਿਸਤਰੇ ਵਿੱਚ ਬੈਠਾ ਚਾਹ ਹੀ ਪੀ ਰਿਹਾ ਸੀ। ਆ ਵੀ ਸੁੱਚਾ ਸਿਆਂ, ਉਹਨੇ ਕਿਹਾ ਸੀ। ਆਏ ਮਾਸੀ ਦਾ ਪੁੱਤਾ, ਕਿਵੇਂ ਸਾਝਰੇ ਹੀ ਦਰਸ਼ਨ ਦਿੱਤੇ ਸੁੱਚਾ ਸਿਉਂ ਨੇ? ਬੱਸ ਆਉਣਾ ਕਰਨਾ ਕਾਹਦਾ ਮਾਸੀ ਦਾ ਪੁੱਤਾ, ਹੁਣ ਤਾਂ ਸਿਰ ਧੜ ਦੀ ਬਾਜੀ ਲੱਗ ਗਈ, ਹੁਣ ਤਾਂ ਕੋਈ ਵੜੇਵੇਂ ਖਾਣੀ ਨਿਤਰੂਗੀ। ਸੁੱਚਾ ਬਹੁਤ ਜੋਸ਼ ਦੇ ਵਿੱਚ ਸਿਰ ਮਾਰ ਰਿਹਾ ਸੀ। ਉਸ ਦਾ ਵੱਡਾ ਸਾਰਾ ਹੱਥ ਹਥੌੜੇ ਵਾਂਗ ਧੱਪ ਧੱਪ ਹਿੱਕ ਵਿੱਚ ਵੱਜ ਰਿਹਾ ਸੀ। ਕਿਉਂ, ਕੀ ਹੋ ਗਿਆ? ਬੜਾ ਭੂਸਰਿਆ ਫਿਰਦਾ ਯਾਰ। ਭੂਸਰਿਆ ਕੀ ਯਾਰ, ਆਪਣੇ ਮਲਕੀਤ ਸਿੰਘ ਦੇ ਸਹੁਰੀ ਜਾ ਕੇ ਕੋਈ ਭਾਨੀ ਮਾਰ ਆਇਆ। ਅਖੇ ਮੁੰਡੇ ਨੂੰ ਤਾਂ ਕਿੱਲੇ ਹੀ ਤਿੰਨ ਆਉਂਦੇ ਆ ਸਾਰੇ, ਭਾਨੀਆਂ ਵਾਲੇ ਵੀ ਮੇਰੇ ਸਹੁਰੇ ਹੱਦ ਕਰ ਦਿੰਦੇ ਐ। ਤੇ ਆਖੇ ਤੁਸੀਂ ਕਿੰਨੇ ਸੀ ਸਾਕ ਕਰਨ ਵੇਲੇ? 10 ਕਿੱਲੇ। ਫੇਰ ਹੁਣ ਕੀ ਬਣੂ? ਫੇਰ ਹੁਣ ਕੀ, ਜਿੱਧਰ ਗਿਆ ਬਾਣੀਆਂ ਉੱਧਰੇ ਗਏ ਬਾਜ਼ਾਰ। ਮੈਂ ਕਿਹਾ ਮੈਂ ਲਵਾਉਣਾ ਆਪਦੇ ਵਾਲੇ 7 ਕਿੱਲੇ ਮਲਕੀਤ ਸਿੰਘ ਦੇ ਨਾਂ। ਸੁੱਚਾ ਪਾਗਲਾਂ ਵਾਂਗ ਬਾਹਾਂ ਮਾਰ ਰਿਹਾ ਸੀ। ਗੁੱਸੇ ਨਾਲ ਭੂਤਰਿਆ ਮੱਝ ਵਾਂਗ ਰੰਭ ਰਿਹਾ ਸੀ। ਨੰਬਰਦਾਰ ਹੱਸ ਪਿਆ ਸੀ। ਤੂੰ ਨਾ ਪੰਗਾ ਲੈ, ਕੀ ਲੈਣਾ ਸਾਕਾ ਸਰਬੰਧੀਆਂ ਤੋਂ, ਕਿਉਂ ਆਪਦੇ ਠੂਠੇ 'ਚ ਡਾਂਗ ਮਾਰਦਾ ਹੈਂ? ਨੰਬਰਦਾਰ ਨੇ ਸਮਝਾਇਆ ਸੀ। ਨਹੀਂ ਮਾਸੀ ਦਾ ਪੁੱਤਾ, ਮੈਨੂੰ ਮਾੜੀ ਮੱਤ ਨਾ ਦੇ ਹੁਣ। ਮੈਂ ਕਿਸੇ ਨੂੰ ਵਚਨ ਦਿੱਤਾ ਹੈ ਤੇ ਵਚਨ ਪੂਰਾ ਕਰਨਾ ਹੈ। ਮੈਂ ਵਚਨ ਪਿੱਛੇ ਮਰਨ ਮਾਰਨ ਨੂੰ ਤਿਆਰ ਹਾਂ। ਦੇਖ ਲੈ, ਤੇਰੀ ਮਰਜ਼ੀ ਐ ਸੁੱਚਾ ਸਿਆਂ, ਉਹ ਨਾ ਹੋਵੇ ਵੀ ਹੱਥ ਵਢਾ ਬੈਠੇ। ਮੈਂ ਕਿਹਾ ਦੇਖਣਾ ਹੀ ਕੁਛ ਨਹੀਂ, ਇੱਕ ਵਾਰੀ ਪਕਾ ਕੇ ਵਿਖਾਉਣੀ ਐ। ਅਸੀਂ ਜਿੱਥੇ ਪੈਰ ਧਰੀਏ ਪੈੜ ਕਰ ਦਈਏ, ਤੇ ਇਹ ਭਾਨੀਆਂ ਵਾਲੇ ਸਾਨੂੰ ਸਮਝਦੇ ਕੀ ਐ, ਸਾਡਾ ਕੋਈ ਮੂਤ ਨਹੀਂ ਲੰਘ ਸਕਦਾ। ਸੁੱਚਾ ਸਿਆਂ ਮੇਰਾ ਨਾਂ ਵੀ। ਨੰਬਰਦਾਰ ਉਹਦੇ ਵੱਲ ਵੇਖਦਾ ਚੁੱਪ ਰਿਹਾ। ਮਾਸੀ ਦਾ ਪੁੱਤਾ, ਆਪਣੇ ਮੂੰਹੋਂ ਕੱਢੀ ਗੱਲ ਲੋਹੇ ਤੇ ਲਕੀਰ ਐ। ਸੱਚਮੁੱਚ ਹੀ ਸੁੱਚੇ ਨੇ ਗਰਨੇ ਦੀ ਤੀਲ ਨਾਲ ਲਕੀਰ ਮਾਰ ਦਿੱਤੀ ਸੀ। ਮਿੱਤਰਾ ਤੇਰੀ ਚੀਜ਼ ਐ, ਕੁਛ ਕਰ। ਨੰਬਰਦਾਰ ਨੇ ਹਥਿਆਰ ਸੁੱਟ ਦਿੱਤੇ ਸਨ। ਅਗਲੇ ਦਿਨ ਹੀ 7 ਦੇ 7 ਕਿੱਲੇ ਸੁੱਚੇ ਨੇ ਨਛੱਤਰੋ ਦੇ ਮੁੰਡੇ ਮਲਕੀਤ ਸਿੰਘ ਦੇ ਨਾਂ ਕਰਵਾ ਦਿੱਤੇ। ਸ਼ਾਮ ਨੂੰ ਸਾਰੇ ਸ਼ਰਾਬ ਨਾਲ ਰੱਜ ਕੇ ਘਰੇ ਆਏ। 3 ਕੁੱਕੜ ਵੱਢੇ ਗਏ, ਸਾਰਿਆਂ ਨੇ ਚਸਕੇ ਲਾ ਲਾ ਕੇ ਖਾਧੇ। ਸੁੱਚਾ ਮਸਤੀ ਊਠ ਵਾਂਗ ਬੁੱਕ ਰਿਹਾ ਸੀ। ਓਏ ਮੈਂ ਭਾਨੀ ਮਾਰਨ ਵਾਲੇ ਨੂੰ ਕੱਚਾ ਚੱਬ ਜਾਂ, ਸਵਾਦ ਤਾਂ ਐਂ ਜੇ ਕੋਈ ਸਾਲਾ ਮੂਹਰੇ ਆਵੇ ਫੇਰ ਬਣੇ ਗੱਲ, ਦਿਖਾਵਾਂ ਤਾਰੇ। ਉਹਨੇ ਦਮ ਲੈ ਕੇ ਬੱਕਰਾ ਬੁਲਾਇਆ। ਸਵੇਰ ਦੇ 9 ਵੱਜ ਗਏ ਸਨ। ਸੁੱਚਾ ਅਜੇ ਮੰਜੇ ਵਿੱਚ ਹੀ ਪਿਆ ਸੀ।
ਇਹ ਅਗਲੇ ਦਿਨ ਦੀ ਸਵੇਰ ਸੀ। ਰਾਤ ਕੁੱਝ ਜ਼ਿਆਦਾ ਹੀ ਪੀ ਲਈ ਸੀ, ਜਿਸ ਕਰਕੇ ਅੱਜ ਉੱਠਿਆ ਨਹੀਂ ਗਿਆ ਸੀ। ਸਿਰ ਫਟ ਰਿਹਾ ਸੀ, ਮੂੰਹ ਸੁੱਕ ਰਿਹਾ ਸੀ, ਦਿਲ ਘਿਰ ਰਿਹਾ ਸੀ। ਉਹ ਹੋਰ ਵੀ ਹੈਰਾਨ ਸੀ ਕਿ ਰਾਤ ਨਛੱਤਰੋ ਆਈ ਕਿਉਂ ਨਹੀਂ ਅਤੇ ਨਾ ਹੀ ਅੱਜ ਕੋਈ ਚਾਹ ਲੈ ਕੇ ਆਇਆ। ਉਸ ਦੀ ਬੱਕਰੀ ਵੀ ਪਸਮੀ ਖੜ੍ਹੀ ਸੀ, ਚੋਣ ਲਈ ਮਿਆਂਕ ਰਹੀ ਸੀ। ਭੁੱਖਾ ਮੇਮਣਾ ਡੰਡ ਬੈਠਕਾਂ ਕੱਢ ਰਿਹਾ ਸੀ। ਉਹ ਉੱਠਿਆ, ਮੂੰਹ ਹੱਥ ਧੋ ਕੇ ਨਛੱਤਰੋ ਦੇ ਘਰੇ ਚਲਾ ਗਿਆ। ਨਛੱਤਰੋ ਮਜ਼੍ਹਬਣ ਨੂੰ ਗੋਹੇ ਦੇ ਟੋਕਰੇ ਭਰ ਭਰ ਚੁਕਵਾ ਰਹੀ ਸੀ। ਅੱਜ ਮੇਰੀ ਚਾਹ ਨਹੀਂ ਭੇਜੀ, ਨਾਲੇ ਬੱਕਰੀ ਵੀ ਚੋਣ ਵਾਲੀ ਖੜ੍ਹੀ ਐ, ਸੁੱਚੇ ਨੇ ਨਛੱਤਰੋ ਨੂੰ ਬੜੇ ਮਾਣ ਜਿਹੇ ਨਾਲ ਕਿਹਾ। ਮੇਰ ਜਿਹੀ ਨਾਲ ਬੋਲਿਆ, ਕਿਉਂ, ਚਾਹ ਨੂੰ ਅਸੀਂ ਤੇਰੇ ਨੌਕਰ ਲੱਗੇ ਹੋਏ ਆਂ? ਨਛੱਤਰੋ ਮੂਹਰੋਂ ਬਘਿਆੜੀ ਵਾਂਗ ਪਈ ਸੀ। ਉਹ ਚੁੱਪ ਦਾ ਚੁੱਪ ਅੱਖਾਂ ਗੱਡ ਕੇ ਨਛੱਤਰੋ ਵੱਲ ਵੇਖਦਾ ਰਿਹਾ। ਉਹ ਹੈਰਾਨ ਹੋ ਗਿਆ, ਖੜ੍ਹਾ ਕੋਚਰ ਵਾਂਗੂ ਝਾਕ ਰਿਹਾ ਸੀ। ਸਾਥੋਂ ਨਹੀਂ ਤੇਰਾ ਝੜੰਮਪਣਾ ਹੁੰਦਾ, ਆਪਦੀ ਟਿੰਡ ਫੌੜੀ ਚੱਕ ਤੇ ਦਫਾ ਹੋ ਜਾ ਇੱਥੋਂ, ਮੇਰੇ ਪਿਓ ਦਾ ਸਾਲਾ ਮੇਰੇ ਦਾ। ਨਛੱਤਰੋ ਨੇ ਉਸ ਦਾ ਗਲਾਸ ਤੇ ਪਿੱਤਲ ਦੀ ਬਾਟੀ ਚਲਾ ਕੇ ਵਿਹੜੇ 'ਚ ਮਾਰੀ। ਉਹ ਫੇਰ ਵੀ ਚੁੱਪ ਖੜ੍ਹਾ ਰਿਹਾ। ਸੁੱਚੇ ਦੇ ਪੈਰਾਂ ਹੇਠੋਂ ਜ਼ਮੀਨ ਤਿਲਕ ਗਈ, ਅੱਖਾਂ ਮੂਹਰੇ ਧਰਤੀ ਘੁਕਣ ਲੱਗ ਪਈ। ਕਿੰਨਾ ਹੀ ਚਿਰ ਉਸ ਨੂੰ ਯਕੀਨ ਨਾ ਆਇਆ ਕਿ ਇਹ ਨਛੱਤਰੋ ਹੀ ਬੋਲ ਰਹੀ ਹੈ। ਚੌਰਿਆ, ਜੇ ਅੱਗੇ ਤੋਂ ਸਾਡੇ ਘਰੇ ਵੜਿਆ ਨਾ, ਲੱਤਾਂ ਵੱਢ ਕੇ ਸਫੈਦੇ ਦੀ ਟੀਸੀ ਤੇ ਟੰਗ ਦਿਆਂਗੇ। ਤਾਇਆ ਜੀ ਕਹਿਣ ਵਾਲਾ ਮੁੰਡਾ ਉਸ ਨੂੰ ਚੌਰਾ ਦੱਸ ਰਿਹਾ ਸੀ। ਉਸ ਦੀਆਂ ਚੌੜੀਆਂ ਨਾਸਾਂ ਸਾਰੇ ਮੂੰਹ ਤੇ ਖਿੰਡ ਗਈਆਂ ਸਨ। ਭਮੱਤਰਿਆਂ ਵਾਂਗ ਸੁੱਚਾ ਬਾੜ 'ਚ ਫਸੇ ਬਿੱਲੇ ਵਾਂਗੂ ਝਾਕ ਰਿਹਾ ਸੀ। ਉਸ ਦੇ ਹੋਸ਼ ਕਾਇਮ ਨਹੀਂ ਸਨ। ਉਹ ਖੜ੍ਹਾ ਤੇਈਏ ਤਾਪ ਦੇ ਮਰੀਜ਼ ਵਾਂਗ ਕੰਬ ਰਿਹਾ ਸੀ। ਫਿਰ ਮਲਕੀਤ ਤੇ ਨਛੱਤਰੋ ਨੇ ਸੁੱਚੇ ਨੂੰ ਧੱਕੇ ਮਾਰ ਕੇ ਘਰੋਂ ਕੱਢਤਾ। ਉਹ ਕੁਝ ਆਖਣ ਲੱਗਾ ਤਾਂ ਉਹਨਾਂ ਨੇ ਉਸ ਨੂੰ ਟੋਚਨ ਜਿਹਾ ਪਾ ਕੇ ਗਲੀ 'ਚ ਘੜੀਸਿਆ, ਪਰ ਲੋਕਾਂ ਨੇ ਛੁਡਾ ਤਾ। ਬਸ ਪੈਲੀ ਦਾ ਗਾਉਂ ਸੀ, ਨਾਂ ਲੁਆ ਲਈ। ਹੁਣ ਕੌਣ ਸੁੱਚਾ ਸਿਉਂ, ਕੌਣ ਤੂੰ ਤੇ ਕੌਣ ਮੈਂ, ਹੁਣ ਇਹਨਾਂ ਦਾ ਕੀ ਲੱਗਦਾ ਇਹ? ਡਰੀ ਗਊ ਵਾਂਗ ਗਲੀ ਵਿੱਚ ਭੱਜਿਆ ਜਾਂਦਾ ਉਹ ਦੁਹਾਈ ਦਿੰਦਾ ਜਾ ਰਿਹਾ ਸੀ। ਇਉਂ ਹੁੰਦੀ ਹੈ ਛੜਿਆਂ ਦੇ ਨਾਲ। ਧੰਨਵਾਦ ਦੋਸਤੋ।